ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ ਖੇਤ। ਅੱਜ ਦੀ ਜਿਹੜੀ ਵਿਚਾਰ ਹੈ, ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਕਿ ਨਵਾਂ ਹੀ ਸਮਾਂ ਚੱਲ ਰਿਹਾ। ਜੇ ਕੋਈ 4 ਘੰਟੇ ਬੈਠ ਕੇ ਪਾਠ ਕਰਦਾ, ਉਹਨੂੰ ਲੋਕ ਨਿੰਦਣ ਲੱਗ ਜਾਂਦੇ ਨੇ ਵੀ ਚੁਪਹਿਰਾ ਸਾਹਿਬ ਕਿਉਂ ਕਰਦੇ ਨੇ। ਉਹ ਤੁਸੀਂ ਆਪ ਜਾ ਕੇ ਕਰ ਲਓ ਭਾਈ, ਕਿਉਂ ਲੋਕਾਂ ਨੂੰ ਬਾਣੀ ਤੋਂ ਤੋੜਦੇ ਹੋ? ਜੇ ਕੋਈ 4 ਘੰਟੇ ਜਾ ਕੇ ਬਾਣੀ ਪੜ੍ਹਦਾ, ਦਿਨੇ ਪੜ੍ਹਦਾ, ਤੁਹਾਨੂੰ ਉਹਦੇ ਨਾਲ ਕੀ ਤਕਲੀਫ ਹੁੰਦੀ ਹੈ? ਤੇ ਇੱਕ ਇਹਨਾਂ ਦਾ ਮੇਨ ਵਿਦਵਾਨ ਹੈ ਪਟਿਆਲੇ ਦੇ ਵਿੱਚ, ਵੈਸੇ ਤਾਂ ਦੋ ਵਿਦਵਾਨ ਬੈਠੇ ਆ, ਇੱਕ ਇੰਦਰ ਘੱਗਾ, ਇੱਕ ਢੱਡਰੀਆਂ ਵਾਲਾ। ਇਹਨਾਂ ਦੋਨਾਂ ਵਿਦਵਾਨਾਂ ਦੀ ਪਹਿਲਾਂ ਆਪਾਂ ਆਪ ਜੀ ਨੂੰ ਵੀਡੀਓ ਦਿਖਾਵਾਂਗੇ, ਫਿਰ ਉਸ ਦੇ ਬਾਬਤ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਾਂਗੇ ਤੇ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਵਿਚਾਰ ਤੁਹਾਨੂੰ ਠੀਕ ਲੱਗਦੀ ਹੈ ਤੇ ਕਿਹੜੀ ਵਿਚਾਰ ਨੂੰ ਅਸੀਂ ਮੰਨਣਾ ਹੈ। ਇੱਕ ਵਾਰ ਆਪਾਂ ਵੀਡੀਓ ਜ਼ਰੂਰ ਸੁਣੋ।
ਬਾਬਾ ਦੀਪ ਸਿੰਘ ਹੈ, ਆਪਣਾ ਸੀਸ ਚੁੱਕ ਕੇ ਉਹ ਦਰਬਾਰ ਸਾਹਿਬ ਨੂੰ ਆ ਰਿਹਾ ਹੈ ਤੇ ਜਿਹੜੇ ਹੋਰ ਸਿੱਖਾਂ ਦਾ ਕਿਸੇ ਨੂੰ ਫਿਕਰ ਹੀ ਨਹੀਂ, ਹੋਰ ਉੱਥੇ ਕਿੰਨੇ ਮਰ ਗਏ। ਤੇ ਜੇ ਬਾਬਾ ਦੀਪ ਸਿੰਘ ਨੇ ਕਰਾਮਾਤ ਵਿਖਾਉਣੀ ਸੀ, ਫਿਰ ਸੀਸ ਕੱਟਣ ਹੀ ਨਾ ਦਿੰਦਾ। ਆਪਣਾ ਸੀਸ ਕੱਟੇ ਜਾਣ ਤੋਂ ਬਾਅਦ ਤਾਂ ਸੀਸ ਚੁੱਕਣ ਦਾ ਫਿਕਰ ਪੈ ਗਿਆ, ਪਰ ਉਦੋਂ ਪਹਿਲਾਂ ਸੀਸ ਕੱਟੇ ਜਾਣ ਤੋਂ ਉਹ ਦੁਸ਼ਮਣਾਂ ਦੇ ਸੀਸ ਕੱਟ ਦਿੰਦਾ ਤਾਂ ਕਿ ਸਾਡੇ ਸਿੱਖਾਂ ਦਾ ਇੰਨਾ ਨੁਕਸਾਨ ਨਾ ਹੁੰਦਾ। ਬਾਬਾ ਦੀਪ ਸਿੰਘ ਦੀ ਗੱਲ ਜਿਹੜੀ ਇਹਨਾਂ ਟਕਸਾਲ ਵਾਲਿਆਂ ਨੇ ਉਭਾਰੀ ਹੈ, ਮੈਂ ਸਾਰਾ ਇਤਿਹਾਸ ਪੁਰਾਤਨ ਇੱਕ ਇੱਕ ਕਿਤਾਬ ਪੜ੍ਹ ਕੇ ਸਟੱਡੀ ਕਰ ਚੁੱਕਿਆ, ਚੀਜ਼ਾਂ ਨੋਟ ਕਰਕੇ ਆਪਣੀਆਂ ਕਿਤਾਬਾਂ 'ਚ ਛਪਾ ਚੁੱਕਿਆ।
ਹਾਂਜੀ, ਆਪ ਜੀ ਨੇ ਦੋਨੋਂ ਵੀਡੀਓ ਦੇਖ ਲਈਆਂ। ਪਹਿਲੀ ਵੀਡੀਓ ਦੇ ਵਿੱਚ ਇੰਦਰ ਘੱਗਾ, ਜਿਹਦਾ ਤਕਰੀਬਨ 5 ਵਾਰ ਕੁਟਾਪਾ ਹੋ ਚੁੱਕਿਆ, ਛੇਵੀਂ ਵਾਰ ਮੈਨੂੰ ਲੱਗਦਾ ਵੀ ਤਿਆਰੀ ਆ ਇਹਦੀ। ਗੁਰੂ ਘਰਾਂ ਦੇ ਵਿੱਚ ਵੀ ਇਹਦਾ ਕੁਟਾਪਾ ਹੋਇਆ, ਪਰ ਫਿਰ ਵੀ ਇਹ ਬੁੜਾ ਸੁਧਰਦਾ ਨਹੀਂ, ਕਿਉਂਕਿ ਇਹਨੂੰ ਕਾਮਰੇਡੀ ਦੀ ਲਤ ਲੱਗ ਚੁੱਕੀ ਹੈ। ਇਹ ਬੰਦਾ ਕਹਿ ਰਿਹਾ ਵੀ ਜੇ ਬਾਬਾ ਦੀਪ ਸਿੰਘ ਵਿੱਚ ਕਰਾਮਾਤ ਸੀ, ਉਹਨੂੰ ਸੀਸ ਲਹਾਉਣ ਦੀ ਕੀ ਲੋੜ ਸੀ, ਪਹਿਲਾਂ ਹੀ ਉਹਨਾਂ ਨੂੰ ਮਾਰ ਦਿੰਦਾ ਤੇ ਦੂਜਿਆਂ ਨੂੰ ਬਚਾ ਲੈਂਦਾ। ਸੋ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਉਹੀ ਬੰਦੇ ਕਰਦੇ ਆ ਜਿਨ੍ਹਾਂ ਨੂੰ ਬਾਣੀ ਤੇ ਸਰਧਾ ਨਹੀਂ, ਜਿਨ੍ਹਾਂ ਨੂੰ ਖੰਡੇ ਬਾਟੇ ਦੀ ਪੌਹਲ ਦੀ, ਅੰਮ੍ਰਿਤ ਦੀ ਤਾਕਤ ਦਾ ਨਹੀਂ ਪਤਾ। ਹੁਣ ਇਹਨਾਂ ਬੰਦਿਆਂ ਨੇ ਮੈਨੂੰ ਨਹੀਂ ਲੱਗਦਾ ਵੀ ਕਦੇ ਸਾਲ ਭਰ ਵੀ ਜਪਜੀ ਸਾਹਿਬ ਦਾ ਪਾਠ ਪੂਰਾ ਕੀਤਾ ਹੋਊ, ਜਿਹੜੇ ਬੰਦੇ ਤਰਕ ਕਰਦੇ ਆ। ਜੇ ਤੁਸੀਂ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੀਵਨ ਪੜ੍ਹੋਗੇ, ਪਤਾ ਲੱਗ ਜਾਊਗਾ ਕਿ ਉਹਨਾਂ ਦਾ ਜੀਵਨ ਕਿੰਨਾ ਉੱਚਾ ਸੁੱਚਾ ਸੀ। ਪਹਿਲੀ ਗੱਲ, ਖੰਡੇ ਬਾਟੇ ਦੀ ਪੌਹਲ ਦਾ ਅੰਮ੍ਰਿਤ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਹੱਥੋਂ ਛਕਿਆ ਬਾਬਾ ਦੀਪ ਸਿੰਘ ਜੀ ਨੇ।
ਫਿਰ ਸਮਾਂ ਪਾ ਕੇ ਦਮਦਮਾ ਸਾਹਿਬ ਦੀ ਧਰਤੀ ਤੇ, ਕਿਉਂਕਿ ਇਤਿਹਾਸ ਤਾਂ ਬੜਾ ਲੰਮਾ ਹੈ, ਚਾਰ ਸਰੂਪ ਆਪਣੇ ਹੱਥੀਂ ਲਿਖੇ ਨੇ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਕਿਉਂਕਿ ਜਿੱਥੇ ਇੱਥੇ ਹੀ ਮਹਾਰਾਜ ਜੀ ਨੇ 48 ਸਿੰਘਾਂ ਨੂੰ ਲਾ ਕਰਕੇ ਅਰਥ ਸਮਝਾਏ ਸਨ, ਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਚਾਰ ਸਰੂਪ ਲਿਖੇ ਆਪਣੇ ਹੱਥੀਂ ਤੇ ਭੋਰੇ ਦੇ ਵਿੱਚ ਬੈਠ ਕੇ 101 ਪਾਠ ਸ੍ਰੀ ਜਪਜੀ ਸਾਹਿਬ ਦਾ ਕਰਦੇ ਸਨ। ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੈ। ਇਹ ਬੰਦਿਆਂ ਨੇ ਕਦੇ ਸਾਲ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਹੋਣਾ। ਹੁਣ ਜਿਨ੍ਹਾਂ ਨੇ ਦਿਨ ਦੇ ਵਿੱਚ ਇੰਨੇ ਪਾਠ ਕੀਤੇ ਹੋਣ, ਥਾਪੜਾ ਹੋਵੇ ਗੁਰੂ ਕਲਗੀਧਰ ਮਹਾਰਾਜ ਦਾ, ਫਿਰ ਉਹ ਸੀਸ ਤੋਂ ਬਿਨਾਂ ਕੀ ਲੜ ਨਹੀਂ ਸਕਦੇ? ਲੜ ਸਕਦੇ ਨੇ ਭਾਈ। ਅਸੀਂ ਕਦੇ ਵੀ ਗੁਰੂ ਦੇ ਇਤਿਹਾਸ ਤੇ, ਗੁਰੂ ਜੀ ਦੀ ਬਾਣੀ ਤੇ ਤਰਕ ਨਹੀਂ ਕਰਨਾ। ਇਹੋ ਜਿਹੇ ਬੰਦੇ ਜੇ ਕਿਤੇ ਮਿਲਦੇ ਨੇ, ਇਹਨਾਂ ਨੂੰ ਸਵਾਲ ਕਰਿਆ ਕਰੋ, ਨਹੀਂ ਤਾਂ ਇਹਨਾਂ ਦਾ ਮੂੰਹ ਭੰਨਿਆ ਕਰੋ, ਕਿਉਂਕਿ ਇਹੋ ਜਿਹੇ ਬੰਦਿਆਂ ਨਾਲ ਵਿਚਾਰ ਕਰਨ ਦਾ ਕੋਈ ਟਾਈਮ ਨਹੀਂ। ਲੋਕਾਂ ਦੇ ਵਿੱਚ ਦੁਬਿਧਾ ਖੜ੍ਹੀ ਕਰ ਦਿੱਤੀ ਇਹੋ ਜਿਹੇ ਲੋਕਾਂ ਨੇ। ਕਦੇ ਚੁਪਹਿਰਾ ਸਾਹਿਬ ਨੂੰ ਨਿੰਦਣ ਲੱਗ ਜਾਂਦੇ ਨੇ, ਕਿਉਂ ਲੋਕ ਬਾਣੀ ਪੜ੍ਹਦੇ ਨੇ। ਹੁਣ ਲੋਕ ਫਿਰ ਬਾਣੀ ਨਾ ਪੜ੍ਹਨ, ਜਗਰਾਤੇ ਕਰਾਉਣ ਲੱਗ ਜਾਣ। ਸਿੱਖਾਂ ਨੇ ਬਾਣੀ ਤਾਂ ਪੜ੍ਹਨੀ ਹੈ। ਬਾਣੀ ਦੇ ਪੜ੍ਹਨ ਦੇ ਨਾਲ ਹੀ ਵਿਸ਼ਵਾਸ ਤੇ ਸ਼ਰਧਾ ਵਧੇਗੀ ਗੁਰੂ ਦੇ ਪ੍ਰਤੀ। ਅੱਜ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਲੱਖਾਂ ਦਾ ਇਕੱਠ ਹੁੰਦਾ ਐਤਵਾਰ ਨੂੰ। ਜਾ ਕੇ ਸੰਗਤਾਂ 4, 5-5 ਘੰਟੇ, 6-6 ਘੰਟੇ ਉੱਥੇ ਹਾਜ਼ਰੀਆਂ ਭਰਦੀਆਂ ਨੇ। ਸੋ ਅੱਜ ਕਲਯੁਗ ਦੇ ਸਮੇਂ ਅੰਦਰ ਬਹੁਤ ਔਖਾ ਹੈ 4-5 ਘੰਟੇ ਸਮਾਂ ਕੱਢਣਾ। ਸੋ ਭਾਗਾਂ ਵਾਲੇ ਜੀਵ ਹਨ ਜੇ ਕਿ ਜਿਹੜੇ ਬਾਣੀ ਪੜ੍ਹਦੇ ਹਨ ਤੇ ਬਾਣੀ ਦੇ ਨਾਲ ਜੁੜਦੇ ਹਨ। ਸੇ ਦੂਜੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਉਹ ਢੱਡਰੀਆਂ ਵਾਲੇ ਦੀ ਹੈ, ਜਿਹੜਾ ਕਹਿੰਦਾ ਹਿੰਦੀ ਦੇ ਵਿੱਚ ਬੋਲ ਰਿਹਾ ਵੀ ਗੁਰੂ ਨਾਨਕ ਸਾਹਿਬ ਨੇ ਕੋਈ ਧਰਮ ਨਹੀਂ ਚਲਾਇਆ। ਉਹ ਮੂਰਖਾ, ਕਿਉਂਕਿ ਇਹ ਵੀ ਇੰਦਰ ਘੱਗੇ ਦਾ ਬੱਚਾ ਹੀ ਹੈ, ਇੰਦਰ ਘੱਗੇ ਨਾਲ ਮਿਲਦਾ ਰਹਿੰਦਾ ਇਹ, ਇਹਨੇ ਖਰਾਬ ਕੀਤਾ ਇਹਨੂੰ। ਪਟਿਆਲੇ ਬੈਠੇ ਨੇ ਦੋਨੋਂ ਮੂਰਖ ਕਾਮਰੇਡ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਿਰਮਲ ਪੰਥ ਦੀ ਨੀਂਹ ਰੱਖੀ ਹੈ, ਇਹ ਵੱਖਰਾ ਧਰਮ ਚਲਾਇਆ ਹੈ। ਇਸ ਧਰਮ ਦੇ ਅੰਦਰ ਕਿਸ ਤਰ੍ਹਾਂ ਰਹਿਣਾ ਹੈ, ਕਿਸ ਤਰ੍ਹਾਂ ਵਿਚਰਨਾ ਹੈ, ਉਹ ਦੱਸਿਆ ਹੈ।
ਸੋ ਭਾਈ ਆਪਾਂ ਕਦੇ ਵੀ ਸ਼ਹੀਦ ਸਿੰਘਾਂ ਦੇ ਉੱਪਰ, ਗੁਰਬਾਣੀ ਦੇ ਉੱਪਰ, ਦਸਮ ਬਾਣੀ ਦੇ ਉੱਪਰ, ਇਤਿਹਾਸ ਦੇ ਉੱਪਰ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਉੱਪਰ ਕਦੇ ਵੀ ਤਰਕ ਨਹੀਂ ਕਰਨਾ। ਬਾਣੀ ਨੂੰ ਪੜ੍ਹਨਾ ਹੈ, ਬਾਣੀ ਨੂੰ ਸੁਣਨਾ ਹੈ, ਇਤਿਹਾਸ ਨੂੰ ਪੜ੍ਹਨਾ ਹੈ, ਇਤਿਹਾਸ ਨੂੰ ਸੁਣਨਾ ਹੈ ਤੇ ਗੁਰੂ ਸਾਹਿਬ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।